ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura ਅੱਜ ਫਿਰ ਤੁਹਾਡੇ ਰੂਬਰੂ ਹੋਇਆ ਕਿਉਂਕਿ ਅਕਾਲ ਤਖਤ ਸਾਹਿਬ ਉੱਪਰ ਸੁਖਬੀਰ ਸਿੰਘ ਬਾਦਲ ਦਾ ਪੇਸ਼ ਹੋਣਾ ਤੇ ਹੋਰ ਸਤਾਰਾਂ ਮੰਤਰੀਆਂ ਨੂੰ ਜਿਹੜਾ ਤਲਬ ਕੀਤਾ ਗਿਆ, ਉਹਨੂੰ ਗੁਪਤ ਰੱਖਣਾ, ਪੱਤਰ ਜਾਰੀ ਨਾ ਕਰਨਾ। ਅੱਜ ਕੁਝ ਕੁ ਆਪਾਂ ਇਹ ਗੱਲਾਂ ਸਾਂਝੀਆਂ ਕਰਨੀਆਂ ਨੇ ਤੇ ਕੁਝ ਕੁ ਗੱਲਾਂ ਕਿ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਵੱਲੋਂ ਜਾਂ ਉਸ ਪੱਖ ਵੱਲੋਂ ਨਿਮਾਣਾ ਸਿੱਖ ਨਿਮਾਣੇਪਣ ਦਾ ਜ਼ੋਰ ਕਿਉਂ ਦਿੱਤਾ ਜਾ ਰਿਹਾ ਹੈ, ਇੱਕ ਗੱਲ ਉਹ ਸਾਂਝੀ ਕਰਨੀ ਹੈ। ਪਹਿਲੀ ਗੱਲ ਆਪਾਂ ਕਿਉਂ ਨਾ ਉਹਨਾਂ ਦੀ ਉਹ ਕਰੀਏ ਕਿ ਜਿਹੜਾ ਅਕਾਲ ਤਖਤ ਤੇ ਪੇਸ਼ ਹੋਏ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ, ਕੀ ਕਾਹਲੀ ਸੀ? ਉਸ ਕਾਹਲੀ ਬਾਰੇ ਕੁਝ ਕੁ ਅਖਬਾਰਾਂ ਨੇ ਲਿਖਿਆ, ਉਹ ਕਹਿੰਦੇ ਨੇ ਕਿ ਸਿੰਘ ਸਾਹਿਬ ਜਲਦ ਫੈਸਲਾ ਸੁਣਾਉਣ। ਕੀ ਕਾਹਲੀ ਹੈ ਜਲਦ ਫੈਸਲੇ ਦੀ? ਇਸ ਬਾਰੇ ਪੰਥਕ ਹਲਕਿਆਂ ਦੇ ਵਿੱਚ ਖੂਬ ਚਰਚਾ ਚੱਲੀ ਹੋਈ ਹੈ। ਕਿਤੇ ਗਿਣੀ ਮੱਥੀ ਸਾਜ਼ਿਸ਼ ਤਾਂ ਨਹੀਂ, ਯੋਜਨਾਬੱਧ ਤਰੀਕੇ ਨਾਲ ਤਾਂ ਨਹੀਂ ਸਾਰਾ ਕੁਝ ਹੋ ਰਿਹਾ? ਇਹ ਸੁਖਬੀਰ ਸਿੰਘ ਬਾਦਲ ਦਾ ਵਿਰੋਧੀ ਧੜਾ ਕਹਿ ਰਿਹਾ ਤੇ ਜਿਹੜੇ ਸ਼ੁਰੂ ਤੋਂ ਹੀ ਵਿਰੋਧ ਕਰਦੇ ਆ ਰਹੇ ਨੇ ਲਗਭਗ ਅਕਾਲੀ ਦਲ ਦੀਆਂ ਜਿੰਨੀਆਂ ਵੀ ਨੀਤੀਆਂ ਸਨ, ਉਹਨਾਂ ਨੀਤੀਆਂ ਦਾ ਵਿਰੋਧ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਇਹ ਯੋਜਨਾਬੱਧ ਤਰੀਕੇ ਨਾਲ ਹੋ ਰਿਹਾ। ਸੁਖਬੀਰ ਸਿੰਘ ਬਾਦਲ ਪੇਸ਼ ਹੁੰਦੇ ਨੇ, ਉੱਥੇ ਨਾਲ ਮਹੇਸ਼ਇੰਦਰ ਸਿੰਘ ਗਰੇਵਾਲ, ਗੁਲਜ਼ਾਰ ਸਿੰਘ ਰਣੀਕੇ, ਡਾਕਟਰ ਦਲਜੀਤ ਸਿੰਘ ਚੀਮਾ ਤੇ ਸ਼ਰਨਜੀਤ ਸਿੰਘ ਢਿੱਲੋਂ, ਇਹ ਚਾਰ ਮੰਤਰੀ ਪੇਸ਼ ਹੁੰਦੇ ਨੇ। ਪਰ ਅਕਾਲ ਤਖਤ ਨੇ ਸਤਾਰਾਂ ਮੰਤਰੀਆਂ ਨੂੰ ਸੱਦਿਆ ਸੀ, ਸਤਾਰਾਂ ਮੰਤਰੀਆਂ ਦੇ ਨਾਮ ਜਨਤਕ ਨਹੀਂ ਕੀਤੇ। ਹੁਣ ਇੱਕ ਪੱਤਰ ਲੱਗਾ ਆਪਣੇ ਹੱਥ ਜਿਹਦੇ ਤੇ ਸਤਾਰਾਂ ਦੇ ਸਤਾਰਾਂ ਮੰਤਰੀਆਂ ਦੇ ਬਕਾਇਦਾ ਨਾਮ ਦਰਜ ਨੇ। ਉਹਨਾਂ ਚੋਂ ਬਹੁਤ ਸਾਰੇ ਉਹ ਮੰਤਰੀ ਨੇ ਜਿਹੜੇ ਅਕਾਲੀ ਦਲ ਨਾਲੋਂ ਵੱਖ ਹੋ ਗਏ ਨੇ, ਉਹ ਬਾਗੀ ਧੜੇ 'ਚ ਵੀ ਨਹੀਂ ਤੇ ਉਧਰ ਵੀ ਨਹੀਂ, ਜਿਸ ਤਰ੍ਹਾਂ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਨਾਂ ਲਿਆ ਜਾ ਸਕਦਾ ਹੈ। ਸੋ ਆਪਾਂ ਇਹ ਸਾਰੀਆਂ ਗੱਲਾਂ ਕਰਨੀਆਂ ਨੇ। ਪਹਿਲਾਂ ਆਜੋ ਆਪਾਂ ਆਈਏ ਕਿ ਇਸ ਵੇਲੇ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਜਿਹੜੀਆਂ ਵਧੀਆਂ ਹੋਈਆਂ ਨੇ, ਉਹਦੀ ਪ੍ਰਧਾਨਗੀ ਤੇ ਸੰਕਟ ਦੇ ਬੱਦਲ ਛਾ ਗਏ ਨੇ। ਕੁਝ ਕੁ ਆਪਾਂ ਉਹਨਾਂ ਪੰਥ ਦਰਦੀਆਂ, ਪੰਥਕ ਵਿਦਵਾਨਾਂ ਜਾਂ ਸਿੱਖ ਚਿੰਤਕਾਂ ਦੀ ਗੱਲ ਕਰੀਏ ਜਿਹੜੇ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ ਹੈ ਆਪਣੀ ਪ੍ਰਧਾਨਗੀ ਤੋਂ। ਸੁਖਬੀਰ ਸਿੰਘ ਬਾਦਲ ਨੇ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਸੀ, ਉਹਦੇ ਤੇ ਵੀ ਬੀਬੀ ਜਗੀਰ ਕੌਰ ਨੇ ਪ੍ਰਤੀਕਰਮ ਕੀਤਾ। ਉਹ ਕਹਿੰਦੇ ਵੀ ਕਿਉਂ, ਉਹ ਕੌਣ ਹੁੰਦੇ ਨੇ ਬਣਾਉਣ ਵਾਲੇ? ਉਹ ਵਰਕਿੰਗ ਕਮੇਟੀ ਤੇ ਛੱਡ ਦੇਣ ਤੇ ਵਰਕਿੰਗ ਕਮੇਟੀ ਜਿਹਨੂੰ ਮਰਜ਼ੀ ਕਾਰਜਕਾਰੀ ਪ੍ਰਧਾਨ ਬਣਾਵੇ, ਤੇ ਕਾਰਜਕਾਰੀ ਪ੍ਰਧਾਨ ਉਦੋਂ ਬਣਾਇਆ ਜਾਂਦਾ ਜਦੋਂ ਆਪ ਵਿਦੇਸ਼ ਜਾਣਾ ਹੋਵੇ ਜਾਂ ਕੋਈ ਛੁੱਟੀ ਲੈਣੀ ਹੋਵੇ, ਪਰ ਨਹੀਂ, ਇਹ ਵੀ ਪਰੰਪਰਾਵਾਂ ਦਾ ਘਾਣ ਆਖਿਆ ਗਿਆ ਇਸ ਚੀਜ਼ ਨੂੰ। ਚਲੋ, ਅਕਾਲੀ ਦਲ ਬਾਦਲ ਕੋਲ ਤਿੰਨ ਵਿਧਾਇਕ ਸਨ। ਮਾਝੇ ਤੋਂ ਬਿਕਰਮਜੀਤ ਸਿੰਘ ਮਜੀਠੀਆ ਦੀ ਧਰਮ ਪਤਨੀ ਬੀਬਾ ਗੁਨੀਬ ਕੌਰ ਮਜੀਠੀਆ ਜੀ, ਮਾਲਵੇ ਤੋਂ ਮਨਪ੍ਰੀਤ ਸਿੰਘ ਇਆਲੀ ਜੀ, ਦੁਆਬੇ ਤੋਂ ਡਾਕਟਰ ਸੁਖਵਿੰਦਰ ਸੁੱਖੀ ਜੀ। ਪਿਛਲੇ ਦਿਨੀ ਡਾਕਟਰ ਸੁਖਵਿੰਦਰ ਸੁੱਖੀ ਜੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਮਨਪ੍ਰੀਤ ਸਿੰਘ ਇਆਲੀ ਜੀ ਪਿਛਲੇ ਲੰਮੇ ਸਮੇਂ ਤੋਂ ਮੌਨ ਧਾਰੀ ਹੋਈ ਹੈ, ਉਹ ਬਿਲਕੁਲ ਸ਼ਾਂਤ ਨੇ। ਉਹ ਕਹਿੰਦੇ ਜਦੋਂ ਤੱਕ ਇਕਬਾਲ ਸਿੰਘ ਧੁੰਦਾ ਦੀਆਂ ਸ਼ਰਤਾਂ ਲਾਗੂ ਨਹੀਂ ਕੀਤੀਆਂ ਜਾਂਦੀਆਂ, ਉਦੋਂ ਤੱਕ ਮੈਂ ਨਹੀਂ ਆਊਂ। ਉਹਦੇ ਪਹਿਲੀ ਸ਼ਰਤ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਆਪਣੇ ਪ੍ਰਧਾਨਗੀ ਛੱਡਣ, ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇਣ। ਤੀਜੇ ਰਹਿ ਬੀਬਾ ਗੁਨੀਬ ਕੌਰ ਮਜੀਠੀਆ ਜੀ। ਜੇਕਰ ਸ਼ਾਂਤ ਨੇ ਬਿਕਰਮ ਸਿੰਘ ਮਜੀਠੀਆ, ਤਾਂ ਬੀਬਾ ਗੁਨੀਬ ਕੌਰ ਮਜੀਠੀਆ ਜੀ ਦਾ ਸ਼ਾਂਤ ਰਹਿਣਾ ਵੀ ਸੁਭਾਵਿਕ ਹੈ। ਸੋ ਇਸ ਤਰ੍ਹਾਂ ਦੇਖਿਆ ਜਾਵੇ ਤਾਂ ਕੋਈ ਵੀ ਖੁਸ਼ ਨਹੀਂ, ਸਾਰੇ ਨਾ ਖੁਸ਼ ਨੇ। ਸੁਖਬੀਰ ਸਿੰਘ ਬਾਦਲ ਤੋਂ ਤਿੰਨ ਵਿਧਾਇਕ ਸਨ, ਉਹ ਤਿੰਨੇ ਹੀ ਨਾ ਖੁਸ਼ ਨੇ। ਹੁਣ ਆਪਾਂ ਆਈਏ ਗਿਆਨੀ ਰਣਜੀਤ ਸਿੰਘ ਜੀ, ਜਿਹੜੇ ਸਾਬਕਾ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ। ਗਿਆਨੀ ਕੇਵਲ ਸਿੰਘ ਜੀ, ਉਹ ਵੀ ਸਾਬਕਾ ਜਥੇਦਾਰ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ। ਉਹਨਾਂ ਨੇ ਵੀ ਅਸਤੀਫੇ ਦੀ ਮੰਗ ਕੀਤੀ ਹੈ। ਉਹ ਕਹਿੰਦੇ ਜਦੋਂ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ, ਉਸ ਵੇਲੇ ਉਹਨਾਂ ਨੂੰ ਖੁਦ ਹੀ ਅਸਤੀਫਾ ਦੇ ਦੇਣਾ ਚਾਹੀਦਾ। ਸੋ ਆਪਾਂ ਗੱਲ ਕੀਤੀ ਸੀਗੀ ਕਿ ਇਹ ਵਿਵਾਦ ਕਿੱਥੋਂ ਖੜਾ ਹੋਇਆ। ਮਈ ਦੋ ਹਜ਼ਾਰ ਸੱਤ ਦੇ ਵਿੱਚ ਡੇਰਾ ਸਰਸਾ ਦਾ ਮੁਖੀ ਸੌਦਾ ਸਾਧ ਸੱਤ ਸਤਾਰੇ ਸਾਜਦਾ, ਗੁਰੂ ਗੋਬਿੰਦ ਸਿੰਘ ਜੀ ਦੀ ਨਕਲ ਕਰਦਾ, ਉਹੋ ਜੀ ਪੋਸ਼ਾਕ ਪਾਉਂਦਾ ਤੇ ਅੰਮ੍ਰਿਤ ਦੇ ਨਾਂ ਤੇ ਰੂਹ ਅਫਜ਼ਾ ਤਿਆਰ ਕਰਦਾ। ਉਸ ਵੇਲੇ ਇਤਰਾਜ਼ ਹੋਇਆ। ਅਕਾਲੀ ਭਾਜਪਾ ਗੱਠਜੋੜ ਸਰਕਾਰ ਸੀ ਤੇ ਉਸ ਸਮੇਂ ਉਹਦੇ ਤੇ ਪਰਚਾ ਦਰਜ ਹੁੰਦਾ ਬਠਿੰਡੇ ਥਾਣੇ 'ਚ, ਪਰ ਉਹ ਪਰਚਾ ਤੀਹ ਜਨਵਰੀ ਦੋ ਹਜ਼ਾਰ ਬਾਰਾਂ ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਬੜੇ ਸ਼ੱਕੀ ਢੰਗ ਨਾਲ ਰੱਦ ਕਰਵਾ ਦਿੱਤਾ ਜਾਂਦਾ। ਸ਼ਿਕਾਇਤਕਰਤਾ ਕਹਿੰਦਾ ਮੈਂ ਸਟੈਂਡ ਤੇ ਆ, ਮੇਰੇ ਸਾਈਨ ਵੀ ਨਕਲੀ ਤੱਕ ਕੀਤੇ ਗਏ, ਪਰ ਉਦੋਂ ਤਖਤਾਂ ਦੇ ਜਥੇਦਾਰ ਚੁੱਪ ਰਹਿੰਦੇ ਨੇ। ਜੇਕਰ ਇਹ ਨਿਮਾਣੇ ਸਿੱਖ ਦੀ ਗੱਲ ਕਰਦੇ ਨੇ ਤਾਂ ਆਪਾਂ ਦੋ ਚਾਰ ਗੱਲਾਂ ਜ਼ਰੂਰੀ ਨੇ ਜਿਹੜੀਆਂ ਕਰਨੀਆਂ ਨੇ। ਪਹਿਲੀ ਗੱਲ ਕਿਹੜੀ ਹੈ? ਪਹਿਲੀ ਗੱਲ ਬਿਨ ਮੰਗੀ ਮਾਫੀ ਵਾਲੀ ਹੈ ਕਿ ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਜਦੋਂ ਇਹਨਾਂ ਨੂੰ ਤਖਤਾਂ ਦੇ ਜਥੇਦਾਰਾਂ ਨੂੰ ਤਲਬ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ। ਉਹਨੇ ਕੀ ਕਿਹਾ? ਉਹ ਕਹਿੰਦੇ ਨੇ ਕਿ ਇਹਨੂੰ ਮਾਫ ਕਰ ਦਿਓ। ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਉਹ ਆਪਦੀ ਕੋਠੀ ਤੇ ਤਲਬ ਕਰਦੇ ਨੇ। ਇਹ ਗਿਆਨੀ ਗੁਰਮੁਖ ਸਿੰਘ ਜੀ ਦਾ ਕਹਿਣਾ ਹੈ। ਕਹਿੰਦੇ ਮਾਫ ਕਰ ਦਿਓ, ਬਿਨ ਮੰਗੀ ਮਾਫੀ। ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦਾ ਘਾਣ, ਮਰਿਆਦਾ ਦਾ ਘਾਣ ਤੇ ਪਰੰਪਰਾਵਾਂ ਦਾ ਘਾਣ ਕਰਕੇ ਨਵੀਆਂ ਪਿਰਤਾਂ ਪਾਉਣ ਦਾ ਮੇਨ ਦੋਸ਼ ਲੱਗਦਾ। ਇਸ ਤੋਂ ਇਲਾਵਾ ਜਿਹੜੀ ਨਿਮਾਣੇ ਸਿੱਖ ਵਾਲੀ ਇਹ ਗੱਲ ਕਰਦੇ ਨੇ, ਨਿਮਾਣੇ ਸਿੱਖ ਵਾਲੀ ਇੱਕ ਗੱਲ ਹੈ, ਉੱਨੀ ਸੌ ਚੁਰਾਨਵੇਂ ਤੋਂ ਪ੍ਰੋਫੈਸਰ ਇੰਦਰ ਸਿੰਘ ਘੱਗਾ ਨਾਲ ਗੱਲ ਹੋਈ। ਉਹ ਕਹਿੰਦੇ ਮੈਂ ਪ੍ਰੋਫੈਸਰ ਮਨਜੀਤ ਸਿੰਘ ਦਾ ਪੀਏ ਸੀ ਤੇ ਮੇਰੀ ਅੱਖਾਂ ਦੇ ਸਾਹਮਣੇ ਜੋ ਵਾਪਰਿਆ, ਉਹਨਾਂ ਨੇ ਜਦੋਂ ਇਹਨਾਂ ਨੂੰ ਤਲਬ ਕੀਤਾ ਤਾਂ ਠੁੱਡੇ ਮਾਰੇ ਗਏ ਉਸ ਦਰਵਾਜ਼ੇ ਨੂੰ ਜਿਹੜੇ ਦਰਵਾਜ਼ੇ ਦੇ ਅੰਦਰੋਂ ਵੜ ਕੇ ਐਕਟਿੰਗ ਜਥੇਦਾਰ, ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਨੇ ਜਾਨ ਬਚਾਈ, ਉਹਨੂੰ ਠੁੱਡੇ ਮਾਰੇ ਗਏ। ਉਸ ਤੋਂ ਬਾਅਦ ਆਉਂਦੇ ਨੇ ਗਿਆਨੀ ਰਣਜੀਤ ਸਿੰਘ ਜੀ। ਗਿਆਨੀ ਰਣਜੀਤ ਸਿੰਘ ਨੂੰ ਕਿਹੜੀ ਗੱਲ ਤੋਂ ਲਾਹਿਆ ਗਿਆ? ਉਹਨੇ ਕਿਹਾ ਤਿੰਨ ਸੌ ਸਾਲਾ ਉੱਨੀ ਸੌ ਨੜਿੰਨਵੇਂ ਚ ਮਨਾਇਆ ਜਾਣਾ ਜਿਹੜਾ ਖਾਲਸਾ ਸਾਜਨਾ ਦਿਵਸ, ਉਦੋਂ ਤੱਕ ਗੁਰਚਰਨ ਸਿੰਘ ਟੌਹੜਾ ਤੇ ਪ੍ਰਕਾਸ਼ ਸਿੰਘ ਬਾਦਲ ਇੱਕ ਦੂਜੇ ਦੀ ਵਿਰੋਧਤਾ ਨਾ ਕਰਨ, ਉਹਨਾਂ ਨੂੰ ਹਟਾ ਦਿੱਤਾ ਗਿਆ। ਗਿਆਨੀ ਪੂਰਨ ਸਿੰਘ ਨੂੰ ਬਣਾਇਆ ਗਿਆ ਅਕਾਲ ਤਖਤ ਦਾ ਜਥੇਦਾਰ। ਉਹ ਗੁਣਾ ਇੱਕ ਆਰਐਸਐਸ ਦਾ ਹੈੱਡਕੁਆਟਰ ਮਹਾਰਾਸ਼ਟਰ ਚ ਗਿਣਿਆ ਗਿਆ ਗੁਣਾ, ਗੁਣੇ ਤੋਂ ਫੈਕਸ ਰਾਹੀਂ ਬੀਬੀ ਜਗੀਰ ਕੌਰ ਨੂੰ ਪੰਜ ਸੌ ਛੇ ਦਿੰਦੇ ਨੇ ਹੁਕਮਨਾਮਾ ਜਾਰੀ ਫੈਕਸ ਰਾਹੀਂ। ਤੁਸੀਂ ਇਹ ਦੇਖੋ ਬਈ, ਹੁਕਮਨਾਮਾ ਜਾਰੀ ਕਰਨ ਮੌਕੇ ਕੋਈ ਉਹਨੇ ਪੰਚ ਪ੍ਰਣਾਲੀ ਨੂੰ ਨਹੀਂ ਮਾਨਤਾ ਦਿੱਤੀ, ਨਾ ਹੀ ਉਹਨੇ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ, ਮਰਿਆਦਾ ਜਾਂ ਹੋਰ ਇਹ ਪਰਵਾਹ ਕੀਤੀ। ਉਹਨੇ ਇਹ ਜਿਹੜਾ ਕੁਝ ਕੀਤਾ ਉਸ ਚੀਜ਼ ਦਾ ਵੀ ਵਿਰੋਧ ਹੋਇਆ, ਕਿਉਂਕਿ ਪਰੰਪਰਾਵਾਂ ਦੀ ਜਗ੍ਹਾ ਉਹਨਾਂ ਨੇ ਨਵੀਂ ਪਿਰਤ ਪਾਈ, ਉਹਨੂੰ ਵੀ ਹਟਾ ਦਿੱਤਾ ਗਿਆ। ਬੀਬੀ ਜਗੀਰ ਕੌਰ ਸਟਿਲ ਪ੍ਰਧਾਨ ਬਣੇ ਰਹੇ। ਉਦੋਂ ਕਬਜ਼ਾ ਕਿਹਦਾ ਸੀ? ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ। ਕਿੰਨੇ ਕੁ ਦੋਸ਼ ਲੱਗੇ, ਭਾਵੇਂ ਗਿਆਨੀ ਜੋਗਿੰਦਰ ਸਿੰਘ ਵੰਦਾਤੀ ਤੇ ਦੋਸ਼ ਲੱਗੇ ਕਿ ਉਹਨੇ ਤਿੰਨ ਕਰੋੜ ਰੁਪਈਆ ਲਿਆ ਗੁਰਬਿਲਾਸ ਪਾਤਸ਼ਾਹੀ ਛੇਵੀਂ ਪੁਸਤਕ ਜਾਰੀ ਕਰਨ ਮੌਕੇ, ਉਹ ਮਹੰਤ ਕਾਲ ਵੇਲੇ ਦੀ ਸੀ ਤੇ ਗੁਰੂ ਗੋ ਹਰਗੋਬਿੰਦ ਸਾਹਿਬ ਜੀ ਬਾਰੇ ਬਹੁਤ ਅਪਮਾਨਜਨਕ ਸ਼ਬਦਾਵਲੀ ਸੀ। ਗਿਆਨੀ ਗੁਰਬਚਨ ਸਿੰਘ ਤੇ ਬੜੇ ਦੋਸ਼ ਲੱਗੇ, ਗਿਆਨੀ ਹਰਪ੍ਰੀਤ ਸਿੰਘ ਤੇ ਲੱਗੇ। ਹੁਣ ਗਿਆਨੀ ਰਘਬੀਰ ਸਿੰਘ ਜੀ ਲਈ ਇਹ ਵੀ ਇੱਕ ਸੰਕਟ ਹੈ ਤੇ ਚੁਣੌਤੀ ਦਾ। ਹੁਣ ਆਪਾਂ ਉਹਨਾਂ ਸਤਾਰਾਂ ਜਣਿਆਂ ਦਾ ਨਾਮ ਲਈਏ ਜਿਹੜੀ ਲਿਸਟ ਜਾਰੀ ਹੋਈ ਹੈ, ਇਹ ਆਹ ਦੇਖ ਸਕਦੇ ਹੋ ਤੁਸੀਂ। ਜਥੇਦਾਰ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ, ਇਹਦੇ ਤੇ ਹੇਠਾਂ ਸਾਈਨ ਨੇ ਜੀ ਸੁਖਦੇਵ ਸਿੰਘ ਮੀਤ ਸਕੱਤਰ, ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ। ਉਹਨੇ ਕਿਹਾ ਵੀ ਇਹ ਜਿਹੜੇ ਸਤਾਰਾਂ ਨੇ, ਡਾਕਟਰ ਉਪਿੰਦਰਜੀਤ ਕੌਰ ਉਸ ਵੇਲੇ ਕੈਬਨਿਟ ਮੰਤਰੀ ਸਨ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ, ਜਿਹੜਾ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਕਿ ਤਲਬ ਕੀਤੇ ਨੇ ਨਾਲ ਸਤਾਰਾਂ ਮੰਤਰੀ, ਉਹਨਾਂ ਦਾ ਕਿਸੇ ਪ੍ਰੈਸ ਵਾਲੇ ਨੂੰ ਨਹੀਂ ਦਿੱਤਾ ਗਿਆ ਹੈ, ਕਿਸੇ ਵੀ ਹੋਰ ਸ਼੍ਰੋਮਣੀ ਕਮੇਟੀ ਮੈਂਬਰ ਨੂੰ ਜਾਂ ਇਹਨਾਂ ਨੂੰ ਨਹੀਂ ਭੇਜਿਆ ਗਿਆ। ਪਰ ਹੁਣ ਤੁਹਾਡੇ ਮੈਂ ਸਨਮੁਖ ਕਰਨ ਲੱਗਾ। ਪਹਿਲੇ ਨੰਬਰ ਤੇ ਡਾਕਟਰ ਉਪਿੰਦਰਜੀਤ ਕੌਰ, ਦੂਜੇ ਨੰਬਰ ਤੇ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਤੀਜੇ ਨੰਬਰ ਤੇ ਗੁਲਜ਼ਾਰ ਸਿੰਘ ਰਣੀਕੇ, ਚੌਥੇ ਨੰਬਰ ਤੇ ਪਰਮਿੰਦਰ ਸਿੰਘ ਢੀਂਡਸਾ, ਪੰਜਵੇਂ ਨੰਬਰ ਤੇ ਸੁੱਚਾ ਸਿੰਘ ਲੰਗਾਹ, ਛੇਵੇਂ ਨੰਬਰ ਤੇ ਜਨਮੇਜਾ ਸਿੰਘ ਸੇਖੋਂ, ਸੱਤਵੇਂ ਨੰਬਰ ਤੇ ਹੀਰਾ ਸਿੰਘ ਗਾਵੜੀਆ, ਅੱਠਵੇਂ ਨੰਬਰ ਤੇ ਸਰਵਨ ਸਿੰਘ ਫਿਲੌਰ, ਨੌਵੇਂ ਨੰਬਰ ਤੇ ਸੋਹਣ ਸਿੰਘ ਠੰਡਲ, ਦਸਵੇਂ ਨੰਬਰ ਤੇ ਡਾਕਟਰ ਦਲਜੀਤ ਸਿੰਘ ਚੀਮਾ, ਗਿਆਰ੍ਹਵੇਂ ਨੰਬਰ ਤੇ ਸਿਕੰਦਰ ਸਿੰਘ ਮਲੂਕਾ, ਬਾਰ੍ਹਵੇਂ ਨੰਬਰ ਤੇ ਬੀਬੀ ਜਗੀਰ ਕੌਰ, ਤੇਰ੍ਹਵੇਂ ਨੰਬਰ ਤੇ ਬਿਕਰਮਜੀਤ ਸਿੰਘ ਮਜੀਠੀਆ, ਚੌਦ੍ਹਵੇਂ ਨੰਬਰ ਤੇ ਮਨਪ੍ਰੀਤ ਸਿੰਘ ਬਾਦਲ, ਪੰਦਰ੍ਹਵੇਂ ਨੰਬਰ ਤੇ ਸ਼ਰਨਜੀਤ ਸਿੰਘ ਢਿੱਲੋਂ, ਸੋਲ੍ਹਵੇਂ ਨੰਬਰ ਤੇ ਸੁਰਜੀਤ ਸਿੰਘ ਤੇ ਸਤਾਰ੍ਹਵੇਂ ਨੰਬਰ ਤੇ ਮਹੇਸ਼ਇੰਦਰ ਸਿੰਘ ਗਰੇਵਾਲ। ਇਹਨਾਂ ਸਤਾਰਾਂ ਨੂੰ ਵੀ ਤਲਬ ਕੀਤਾ, ਜਿਨ੍ਹਾਂ ਚੋਂ ਚਾਰ ਜਣੇ ਸੁਖਬੀਰ ਸਿੰਘ ਬਾਦਲ ਦੇ ਨਾਲ ਸਨ। ਤੇ ਇਸ ਚੀਜ਼ ਦਾ ਵੀ ਪੰਥਕ ਹਲਕਿਆਂ ਵਿੱਚ ਇਤਰਾਜ਼ ਹੋ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੈਟਰ ਪੈਡ ਤੇ ਮਾਫੀ ਕਿਉਂ ਮੰਗੀ, ਸਿੰਪਲ ਕਾਗਜ਼ ਤੇ ਜਾਂ ਆਪ ਦੇ ਨਿੱਜੀ ਲੈਟਰ ਪੈਡ ਤੇ ਕਿਉਂ ਨਹੀਂ ਮੰਗੀ? ਜੇ ਉਹ ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਜਾਂ ਉਹਦੇ ਪ੍ਰਤੀਨਿਧ ਦੇ ਤੌਰ ਤੇ ਮਾਫੀ ਮੰਗ ਰਹੇ ਨੇ, ਤਾਂ ਇਹ ਵੀ ਕਿਤੇ ਨਾ ਕਿਤੇ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ, ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰੋ, ਪ੍ਰਤੀਕਰਮ ਕਰੋ। ਫੇਰ ਮਿਲਾਂਗੇ ਇਸ ਤਰ੍ਹਾਂ ਦੇ ਚਲੰਤ ਮਾਮਲਿਆਂ ਬਾਰੇ, ਭਖਦੇ ਮਸਲਿਆਂ ਬਾਰੇ। ਉਦੋਂ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ।